ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਮੇਰੀ ਵੀਡੀਓ ਉਹਨਾਂ ਲਈ ਆ ਜਿਹੜੇ ਕਹਿੰਦੇ ਆ ਯਾਰ ਅਸੀਂ ਵੀ ਗੁਰੂ ਘਰ ਵੀ ਬਣਾਇਆ, ਅਸੀਂ ਇੰਨੀ ਸੇਵਾ ਕੀਤੀ, ਸਾਨੂੰ ਫਲ ਫੇਲ ਨਹੀਂ ਮਿਲ ਰਿਹਾ, ਵੀ ਇਹੋ ਜਿਹਾ ਯਾਰ ਸਾਤੋਂ ਕੀ ਭੁੱਲ ਹੋ ਗਈ। ਮੈਂ ਬਈ ਉਹਨਾਂ ਨੂੰ ਇੱਕ ਗੱਲ ਦੱਸਣੀ ਚਾਹੁੰਦਾ ਗਾ ਵੀ ਦੇਖੋ, ਜਿੰਨੇ ਵੀ ਗੁਰੂ ਘਰ ਬਣਦੇ ਆ, ਇਹ ਕੋਈ ਬਾਹਲੀ ਚੰਗੀ ਗੱਲ ਨਹੀਂ ਹੈਗੀ ਵੀ ਬਾਹਲੇ ਅਸੀਂ ਗੁਰੂ ਘਰ ਬਣਾ ਕੇ ਹੀ ਸਿੱਖੀ ਦਾ ਪ੍ਰਚਾਰ ਕਰ ਸਕਦੇ ਹਾਂ। ਨਹੀਂ, ਅਸੀਂ ਬੇਅਦਬੀਆਂ ਕਰਾ ਰਹੇ ਹਾਂ। ਜਿੰਨੇ ਵੀ ਅਸੀਂ ਗੁਰੂ ਘਰ ਬਣਾਉਂਦੇ, ਅਸੀਂ ਮਾੜੇ ਜਿਹੇ ਪਿੱਛੇ ਲੜ ਪੈਂਦੇ ਹਾਂ ਯਾਰ। ਚੱਕਦੇ ਅਸੀਂ ਚੱਕ ਕੇ ਮਹਾਰਾਜ ਦਾ ਸਰੂਪ ਲਿਆਉਂਦੇ ਹਾਂ, ਅਸੀਂ ਉੱਥੇ ਧਰ ਲੈਂਦੇ ਹਾਂ। ਸਾਨੂੰ ਆਉਂਦਾ ਇੱਲ ਤੋਂ ਕੁੱਕੜ ਨਹੀਂ ਹੁੰਦਾ ਯਾਰ। ਸਾਨੂੰ ਐਂ ਨਹੀਂ ਪਤਾ ਹੁੰਦਾ ਵੀ ਜਪਜੀ ਸਾਹਿਬ ਦਾ ਗੁਟਕਾ ਕਿਹੜਾ ਗਾ, ਸੁਖਮਨੀ ਸਾਹਿਬ ਦਾ ਕਿਹੜਾ ਗਾ। ਮੈਂ ਤੁਹਾਨੂੰ ਇਹੋ ਜਿਹੇ ਬੰਦੇ ਦਿਖਾ ਸਕਦਾ ਗਾ ਯਾਰ, ਪ੍ਰਧਾਨ, ਖਜ਼ਾਨਚੀ, ਜਿਹਨੂੰ ਐਨ ਇੱਲ ਤੋਂ ਕੁੱਕੜ ਨਹੀਂ ਆਉਂਦਾ ਯਾਰ। ਐ ਨਹੀਂ ਪਤਾ ਹੈਗਾ ਵੀ ਜਪਜੀ ਸਾਹਿਬ ਦਾ ਇਹ 'ਚੋਂ ਗੁਟਕਾ ਕਿਹੜਾ ਗਾ, ਸੁਖਮਨੀ ਸਾਹਿਬ ਦਾ ਕਿਹੜਾ ਗਾ, ਗੁਰੂ ਗ੍ਰੰਥ ਸਾਹਿਬ ਦੇ ਕਿੰਨੇ ਅੰਗ ਨੇ, 10 ਗੁਰੂਆਂ ਦੇ ਨਾਂ ਕੀ ਨੇ। ਚਲੋ ਗੁਰੂਆਂ ਦੇ ਨਾਂ ਤਾਂ ਦੂਰ ਦੀ ਗੱਲ ਆ ਯਾਰ, ਉਹਨਾਂ ਨੂੰ ਪੜ੍ਹ ਕੇ ਵੀ ਨਹੀਂ ਪਤਾ ਲੱਗਣਾ ਵੀ ਕਿਹੜਾ ਗੁਟਕਾ ਸਾਹਿਬ ਕਿਹੜਾ ਗਾ, ਕਿਹੜਾ ਕਿਹੜਾ ਗਾ। ਮੈਂ ਉਹ ਤੁਹਾਨੂੰ ਮਿਲਿਆ ਸਕਦਾ ਗਾ ਬੰਦੇ ਵੀ ਇਹ ਚੀਜ਼ਾਂ ਦੇ ਵਿੱਚ ਬਾਈ ਜੇ ਤੁਸੀਂ ਪਰਮਾਤਮਾ ਦੀ ਕਹੋ ਵੀ ਅਸੀਂ ਪ੍ਰਾਪਤੀ ਪਾ ਲਾਂਗੇ, ਨਹੀਂ ਪਰਮਾਤਮਾ ਦੀ ਪ੍ਰਾਪਤੀ ਪਾ ਸਕਦੇ। ਪਰਮਾਤਮਾ ਤੁਹਾਡੇ 'ਤੇ ਦੁਖੀ ਹੋ ਸਕਦਾ ਗਾ। ਕਿਉਂ? ਜਦੋਂ ਤੁਸੀਂ ਇੱਕ ਮੰਨ ਕੇ ਚੱਲ ਲਓ, ਇੱਕ ਤੋਂ ਤੁਸੀਂ ਦੋ ਬਣਾਉਂਦੇ ਹੋ, ਦੋ ਬਣਾਉਂਦੇ ਹੋ ਨਾ ਇੱਕ ਤੋਂ। ਹੁਣ ਆਹ ਗੁਰਬਾਣੀ ਪੜ੍ਹਨ ਦੋ ਗੁਰੂ ਘਰ ਦੋ ਬਣ ਗਏ, ਸਪੀਕਰ ਉਹ ਤੋਂ ਚੜ੍ਹਦੇ ਤੋਂ ਚੜ੍ਹਦਾ ਲਿਆਉਂਦੇ ਨੇ। ਉਹਨੂੰ ਐਂ ਹੁੰਦਾ ਮੇਰਾ ਸਪੀਕਰ ਉੱਚੀ ਚੱਲੇ। ਸਾਡੀਆਂ ਜਿੱਦਾਂ ਹੋ ਗਈਆਂ, ਅਸੀਂ ਗੁਰਬਾਣੀ ਦਾ ਐਕਸੀਡੈਂਟ ਕਰਾਈ ਜਾਂਦੇ ਹਾਂ। ਕੋਈ ਸਮਝ ਪੈਂਦੀ ਆ? ਗੁਰੂ ਸਾਹਿਬ ਨੇ ਕਿਹਾ, ਕਹਿੰਦਾ ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿੱਤ ਲਾਏ। ਵੀ ਜੇ ਮਨ ਨੂੰ ਧੋਣਾ ਤਾਂ ਸ਼ਬਦ ਨਾਲ ਜੁੜਨਾ ਪੈਣਾ, ਪਰ ਅਸੀਂ ਸ਼ਬਦ ਨਾਲ ਨਹੀਂ ਜੁੜ ਰਹੇ, ਅਸੀਂ ਇੱਟਾਂ ਨਾਲ ਜੁੜ ਰਹੇ ਹਾਂ। ਅਸੀਂ ਗੁਰੂ ਘਰ ਬਣਾ ਰਹੇ ਹਾਂ। ਗੁਰੂ ਦਾ ਘਰ ਕੌਣ ਬਣਾ ਦੂਗਾ? ਕਿਹਦੇ ਕੋਲ ਕੀ ਤਾਕਤ ਆ ਗੁਰੂ ਦਾ ਘਰ ਬਣਾਉਣ ਦੀ? ਗੁਰੂ ਦਾ ਘਰ ਹੈਗਾ ਸਾਡਾ ਸਰੀਰ ਆ, ਇਹ ਗੁਰੂ ਦਾ ਘਰ ਹੀ ਆ। ਹਰ ਇੱਕ ਸਰੀਰ ਦੇ ਵਿੱਚ ਕਣ ਕਣ ਦੇ ਵਿੱਚ ਵਾਸ ਆ ਉਹਦਾ, ਪਰਮਾਤਮਾ ਦਾ ਆਤਮਾ ਦੇ ਨਾਲ ਮੇਲ ਹੈਗਾ। ਉਹ ਗੁਰੂ, ਮੈਂ ਨਹੀਂ ਮੰਨਦਾ ਹੈਗਾ ਵੀ ਪਰਮਾਤਮਾ ਗੁਰੂ ਘਰ ਦੇ ਵਿੱਚ ਹੈਗਾ। ਜਿਹੜੇ ਗੁਰੂ ਘਰ ਬਣਾਉਂਦੇ ਨੇ ਉਹ ਪਰਮਾਤਮਾ ਦੇ ਵਿਰੋਧੀ ਨੇ, ਬਲਕਿ ਉਹ ਪਰਮਾਤਮਾ ਦੇ ਹਮਾਇਤੀ ਨਹੀਂ ਹੈਗੇ। ਕਿਉਂ? ਅਸੀਂ ਜਾਂਦੇ ਹਾਂ, ਜਾ ਕੇ ਗੁਰੂ ਘਰ ਅਲੱਗ ਬਣਾ ਲੈਂਦੇ ਹਾਂ। ਉਦੋਂ ਬਾਅਦ ਅਸੀਂ ਗੁਰੂ ਘਰ ਦੇ ਵਿੱਚ ਕੋਈ ਸਫਾਈ ਨਹੀਂ ਰੱਖਣੀ, ਕੋਈ ਅਸੀਂ ਨਿਤਨੇਮ ਨਹੀਂ ਸ਼ੁੱਧ ਕਰਨਾ, ਕੋਈ ਗ੍ਰੰਥੀ ਅਸੀਂ 5000, ਕਿਉਂ ਫਿਰ ਜਦੋਂ ਆਮਦਨ ਹੁੰਦੀ ਨਹੀਂ, ਗ੍ਰੰਥੀ ਅਸੀਂ 5-4 ਹਜ਼ਾਰ 'ਤੇ ਰੱਖਦੇ ਹਾਂ। ਉਹ ਹੁਣ 5-4 ਹਜ਼ਾਰ ਵਾਲਾ ਗ੍ਰੰਥੀ ਦੱਸੋ ਮੈਨੂੰ ਕੀ ਪੜ੍ਹੂਗਾ, ਕੀ ਉਹਨੂੰ ਆਪ ਨੂੰ ਪਾਠ ਨਹੀਂ ਕਰਨਾ ਆਉਂਦਾ ਹੁੰਦਾ, ਉਹਨੂੰ ਕੋਈ ਮਰਿਆਦਾ ਨਹੀਂ ਆਉਂਦੀ। ਵੀ ਚਲੋ ਮਰਿਆਦਾ ਤਾਂ ਦੂਰ ਦੀ ਗੱਲ ਆ, ਉਹਨੂੰ ਕਿਸੇ ਤਰ੍ਹਾਂ ਦਾ ਕੋਈ ਪਾਠ ਨਹੀਂ ਪੜ੍ਹਨਾ ਆਉਂਦਾ। ਕਿਉਂ? ਜੇ ਤਾਂ ਅਸੀਂ ਹੁਣ ਆਪ ਪੜ੍ਹੇ ਲਿਖੇ ਹੋਵਾਂਗੇ, ਆਪ ਸਾਨੂੰ ਗਿਆਨ ਆਊਗਾ, ਫੇਰ ਤਾਂ ਅਸੀਂ ਜਾ ਕੇ ਗਿਆਨ ਦੇ ਨਾਲ ਲੋਕਾਂ ਨੂੰ ਜੋੜਾਂਗੇ। ਅਸੀਂ ਤਾਂ ਇੱਟਾਂ ਨਾਲ ਜੋੜਦੇ ਹਾਂ ਲੋਕਾਂ ਨੂੰ। ਅਸੀਂ ਗੁਰੂ ਸਾਹਿਬ ਨੂੰ ਮੰਨਦੇ ਨਹੀਂ ਹੈਗੇ, ਅਸੀਂ ਗੁਰੂ ਸਾਹਿਬ ਨੂੰ ਪੂਜਦੇ ਹਾਂ। ਪੂਜਣ ਦਾ ਸਾਡਾ ਮਤਲਬ ਕੀ? ਅਸੀਂ ਜਾਂਦੇ ਹਾਂ ਜਾ ਕੇ ਗੁਰੂ ਘਰ, ਅਸੀਂ ਨਿਸ਼ਾਨ ਸਾਹਿਬ ਦੇ ਆਲੇ ਦੁਆਲੇ ਗੇੜੇ ਦੇਈ ਜਾਂਦੇ ਹਾਂ, ਪਰਿਕਰਮਾ ਕਰੀ ਜਾਂਦੇ ਹਾਂ, ਜੁੱਤੀਆਂ ਝਾੜੀ ਜਾਂਦੇ ਹਾਂ। ਪਰ ਅਸੀਂ ਕਿਤੇ ਇਹ ਸੋਚਿਆ ਗਾ ਵੀ ਅਸੀਂ ਜਿਹਦੀ ਖਾਤਰ ਆਏ ਹਾਂ, ਅਸੀਂ ਗੁਰੂ ਗ੍ਰੰਥ ਸਾਹਿਬ ਸਾਡਾ ਗੁਰਦੁਆਰਾ ਸਾਹਿਬ ਦੇ ਵਿੱਚ ਆ, ਉਹਨੂੰ ਅਸੀਂ ਸਕੂਲ ਮੰਨ ਕੇ ਜਾਣਾ ਗੁਰੂ ਘਰ। ਸਕੂਲ ਮੰਨੇ ਬਿਨਾਂ ਅਸੀਂ ਗੁਰੂ ਘਰ ਕੁਛ ਨਹੀਂ ਪ੍ਰਾਪਤ ਕਰ ਸਕਦੇ। ਇੱਕ ਬੱਚਾ ਹੈਗਾ, ਉਹਨੂੰ ਬੁੱਕਾਂ ਲੈ ਦਿਓ, ਬੁੱਕਾਂ ਲੈ ਕੇ ਉਹਨੂੰ ਕਹਿ ਦਿਓ ਵੀ ਤੂੰ ਸਾਰਾ ਸਾਲ ਇਹ ਬੁੱਕਾਂ ਪੜ੍ਹਨੀਆਂ ਨਹੀਂ ਹੈਗੀਆਂ, ਤੂੰ ਸਵੇਰੇ ਉੱਠ ਕੇ ਇਹਨੂੰ ਧੂਫ ਕਰਨੀ ਆ, ਇਹਦੇ ਉੱਪਰ ਗਿੱਲਾ ਕਰਕੇ ਕੱਪੜਾ ਫੇਰ ਦਿਆ ਕਰ, ਇਹਨੂੰ ਸਾਫ਼ ਕਰ ਦਿਆ ਕਰ, ਅਤੇ ਉਹ ਸਾਲ ਉਹ ਤੋਂ ਐਂ ਕਰਾਈ ਚੱਲਿਓ। ਉਦੋਂ ਬਾਅਦ ਉਹਨੂੰ ਕਹਿ ਦਿਓ ਪੇਪਰ ਦੇ ਕੇ ਆ, ਪੇਪਰਾਂ 'ਚੋਂ ਕੀ ਉਹ ਪਾਸ ਹੋ ਜੂਗਾ? ਮੈਂ ਨਹੀਂ ਮੰਨਦਾ। ਉਹ ਤਿੰਨ ਅੰਕ ਵੀ ਨਹੀਂ ਪੇਪਰਾਂ ਦੇ ਵਿੱਚੋਂ ਲੈ ਸਕਦਾ। ਉਹਨੂੰ ਉਹ ਬੁੱਕਾਂ ਪੜ੍ਹਨੀਆਂ ਪੈਣੀਆਂ ਨੇ, ਪੜ੍ਹ ਕੇ ਉਹਨੂੰ ਗਿਆਨ ਪ੍ਰਾਪਤ ਕਰਨਾ ਪੈਣਾ ਗਾ ਵੀ ਕੀ ਇਹ ਬੁੱਕਾਂ ਸਹੀ ਨੇ, ਕਿਵੇਂ, ਕੀ ਇਹਦੇ ਵਿੱਚ ਲਿਖਿਆ ਹੋਇਆ। ਫਿਰ ਅਸੀਂ ਉਵੇਂ ਇਸੇ ਤਰ੍ਹਾਂ ਹੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆ ਵੀ ਜੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਾਂਗੇ, ਅਸੀਂ ਗਿਆਨ ਪ੍ਰਾਪਤ ਕਰਾਂਗੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ। ਫਿਰ ਗੁਰੂ ਸਾਹਿਬ ਗਿਆਨ ਦਾ ਸਾਗਰ ਆ, ਗੁਰੂ ਗ੍ਰੰਥ ਸਾਹਿਬ ਗਿਆਨ ਦਾ ਸਾਗਰ ਆ, ਸਾਨੂੰ ਜੀਵਨ ਜਿਉਣਾ ਸਿਖਾਉਂਦਾ ਗਾ, ਸਾਨੂੰ ਗੁਰੂ ਘਰ ਨਹੀਂ ਬਣਾਉਣੇ ਸਿਖਾਉਂਦਾ। ਗੁਰੂ ਘਰ ਬਣਾਉਣੇ ਬੰਦ ਕਰੋ। ਜਿੰਨੇ ਗੁਰੂ ਘਰ ਤੁਸੀਂ ਵੱਧ ਬਣਾਉਂਦੇ ਹੋ, ਓਨੇ ਤੁਸੀਂ ਗੁਰੂ ਸਾਹਿਬ ਦੇ ਵਿਰੋਧੀ ਹੋਗੇ। ਸਿੱਖੀ ਦਾ ਪ੍ਰਚਾਰ ਕਰੋ, ਸ਼ਬਦ ਦਾ ਪ੍ਰਚਾਰ ਕਰੋ। ਕੋਈ ਅਸੀਂ ਮੰਨ ਲਓ ਵੀ ਭੇਸ ਬਣਾ ਕੇ ਸਿੱਖ ਨਹੀਂ ਅਸੀਂ ਕਹਾ ਸਕਦੇ ਹੈਗੇ। ਅਸੀਂ ਸ਼ਬਦ ਦੇ ਨਾਲ ਜੋੜਨਾ ਲੋਕਾਂ ਨੂੰ, ਅਸੀਂ ਗਿਆਨ ਪ੍ਰਾਪਤ ਕਰਾਉਣਾ, ਗਿਆਨ ਵੰਡਣਾ, ਲੋਕਾਂ ਨੂੰ ਦੱਸਣਾ ਵੀ ਗਿਆਨ ਚੀਜ਼ ਕੀ ਹੈਗੀ। ਗੁਰੂ ਸਾਹਿਬ ਨੇ ਕਿਹਾ, ਕਹਿੰਦਾ ਸਤਿਗੁਰ ਕੀ ਪ੍ਰਤੀਤ ਨਾ ਆਈਐ, ਸ਼ਬਦ ਨਾ ਲਾਗੋ ਭਾਉ, ਉਸਨੋ ਸੁਖ ਨਾ ਉਪਜੈ ਭਾਵੈ, ਸੌ ਗੇੜਾ ਆਵੋ ਜਾਓ। 591 ਨੰਬਰ ਅੰਗ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੜ੍ਹ ਲਿਓ, ਤੀਜੇ ਪਾਤਸ਼ਾਹ ਗੁਰੂ ਅਮਰਦਾਸ ਦਾ ਸ਼ਬਦ ਹੈਗਾ। ਅਸੀਂ ਸ਼ਬਦ 'ਤੇ ਤਾਂ ਵਿਚਾਰ ਨਹੀਂ ਕਰਨਾ, ਅਸੀਂ ਸਿਰਫ ਗੇੜੇ ਦੇਣੇ ਆ। ਮੈਂ ਜੀ 10,000 ਰੁਪਇਆ ਦਿੱਤਾ, 10,000 ਰੁਪਇਆ ਗੁਰੂ ਘਰ ਨੂੰ ਦਿੰਦੇ ਹੋ ਤੁਸੀਂ, ਗੁਰੂ ਨੇ ਤਾਂ ਮੰਗੇ ਨਹੀਂ ਤੁਹਾਤੋਂ ਪੈਸੇ। ਗੁਰੂ ਦੀ ਗੋਲਕ ਗਰੀਬ ਦਾ ਮੂੰਹ, ਜਿਹੜਾ ਗਰੀਬ ਦਾ ਮੂੰਹ ਆ ਉਹ ਗੁਰੂ ਦੀ ਗੋਲਕ ਆ। ਗੁਰੂ ਸਾਹਿਬ ਨੇ ਕਿਹਾ ਵੀ ਮੇਰਾ ਬਣਾਇਆ ਹੋਇਆ ਜਿਹੜਾ ਜੀਵ ਆ ਨਾ, ਉਹ ਤੰਗ ਨਾ ਹੋਵੇ। ਉਹ ਹਰ ਇੱਕ ਦੇ ਵਿੱਚ ਵਸਦਾ। ਦੇਖੋ, ਕਰਾਉਣ ਵਾਲੇ ਦੇ ਵਿੱਚ ਵੀ ਵਸਦਾ, ਕਰਨ ਵਾਲੇ ਦੇ ਵਿੱਚ ਵੀ ਵਸਦਾ ਗਾ। ਪਰਮਾਤਮਾ ਕਹਿੰਦਾ ਵੀ ਕੋਈ ਜੀਵ ਭੁੱਖਾ ਨਾ ਸੌਵੇਂ, ਕੋਈ ਇਲਾਜ ਤੋਂ ਨਾ ਰਹਿਤ ਰਹੇ, ਹਰ ਇੱਕ ਦਾ ਇਲਾਜ ਹੋਵੇ, ਕਿਸੇ ਨੂੰ ਕੋਈ ਤੰਗ ਕਰਦਾ ਉਹਦੀ ਮਦਦ ਕਰੋ। ਪਰ ਅਸੀਂ ਗੁਰੂ ਘਰ ਦੇ ਵਿੱਚ ਇੱਟਾਂ 'ਤੇ ਪੈਸੇ ਲਾ ਕੇ ਅਸੀਂ ਗੁਰੂ ਸਾਹਿਬ ਨੂੰ ਵਡਿਆਈ ਨਹੀਂ ਦੇ ਸਕਦੇ। ਅਸੀਂ ਗੁਰੂ ਸਾਹਿਬ ਨੂੰ ਪਹਿਲਾਂ ਸ਼ਬਦ ਨਾਲ ਸਾਨੂੰ ਜੁੜਨਾ ਪੈਣਾ ਗਾ। ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿੱਤ ਲਾਏ। ਵੀ ਮਨ ਨੂੰ ਸਾਡੇ ਨੂੰ ਫੇਰ ਹੀ ਧੋਤਾ ਜਾਊਗਾ, ਫੇਰ ਹੀ ਸ਼ੁੱਧ ਕੰਮ ਕਰਾਂਗੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਪਵਨ ਕਿਹਾ ਰੁੱਖਾਂ ਨੂੰ। ਦੇਖੋ, ਇਹ ਸਾਡੇ ਗੁਰੂ ਨੇ ਜਿਹੜੇ ਸਾਡੇ ਸਵਾਸ ਦਿੰਦੇ ਨੇ, ਇਹਨਾਂ ਨੂੰ ਅਸੀਂ ਪੱਟ ਪੱਟ ਸਿੱਟੀ ਜਾਂਦੇ ਹਾਂ। ਕਿਸੇ ਤਰ੍ਹਾਂ ਦਾ ਸਾਨੂੰ ਕੋਈ ਗਿਆਨ ਨਹੀਂ ਹੈਗਾ। ਪਾਣੀ ਆ, ਪਾਣੀ ਦੀ ਅਸੀਂ ਬਰਬਾਦੀ ਕਰੀ ਜਾਂਦੇ ਹਾਂ, ਨਾਲੀਆਂ 'ਚ ਰੁੜੀ ਜਾਂਦਾ, ਮੋਟਰਾਂ ਚੱਲੀ ਜਾਂਦੀਆਂ, ਟੂਟੀਆਂ ਚੱਲੀ ਜਾਂਦੀਆਂ ਨੇ, ਖੇਤਾਂ ਦੇ ਵਿੱਚ ਸਾਡੇ ਆਟੋਮੈਟਿਕ ਲੱਗੇ ਹੋਏ, ਦਾੜ ਦਾੜ ਮੋਟਰਾਂ ਚੱਲੀ ਜਾਂਦੀਆਂ ਨੇ, ਧਰਤੀ ਨੂੰ ਅਸੀਂ ਬੰਜਰ ਬਣਾ ਬਣਾ ਸਿੱਟੀ ਜਾਂਦੇ ਹਾਂ। ਇਹ ਚੀਜ਼ਾਂ 'ਤੇ ਗਿਆਨ ਦੇਈਏ। ਅਸੀਂ ਗੁਰੂ ਘਰ ਬਣਾਉਣ ਨਾਲ ਕੋਈ ਬਾਹਲੇ ਵੱਡੇ ਅਸੀਂ ਵੱਡੇ ਮਹਾਂਪੁਰਸ਼ ਨਹੀਂ ਬਣਦੇ ਹੈਗੇ, ਠੀਕ ਆ। ਇਹ ਜਿਹੜੇ ਮਤਲਬ ਮੈਂ ਸਾਰੇ ਚੋਲਿਆਂ ਵਾਲਿਆਂ ਨੂੰ ਨਹੀਂ ਕਹਿੰਦਾ ਹੈਗਾ, ਕੁਛ ਚੋਲਿਆਂ ਵਾਲੇ ਨੇ, ਦੇਖੋ ਸਾਰੇ ਨਾ ਕਹੋ ਵੀ ਸਾਰਿਆਂ ਨੂੰ ਇਹ ਕਹਿੰਦਾ, ਪਰ ਕੁਛ ਚੋਲਿਆਂ ਦੇ ਵਿੱਚ ਅਜਿਹਾ ਭੇਸ ਹੈ ਜਿਹੜੇ ਇੱਕ ਬਹੁਰੂਪੀਏ ਨੇਗੇ, ਉਹ ਸਾਨੂੰ ਗੁਰੂ ਨਾਲ ਨਹੀਂ ਜੋੜਦੇ, ਉਹ ਸਾਨੂੰ ਇੱਟਾਂ ਨਾਲ ਜੋੜਦੇ ਆ। ਉਹ ਕਹਿੰਦਾ ਗੁਰੂ ਘਰ ਬਣਾਓ, ਕਿਉਂ? ਉਹਨਾਂ ਦਾ ਫਿਰ ਆਪ ਦਾ ਪੁਜਾਰੀਪਣ ਚੱਲੂਗਾ। ਜੇ ਉਹ ਗੁਰੂ ਘਰ ਦੇ ਵਿੱਚ ਬੈਠਣਗੇ, ਫਿਰ ਉਹ ਅਨਪੜ੍ਹ ਜਨਤਾ, ਕਿਉਂ ਜੇ ਸ਼ਬਦ ਨਾਲ ਜੋੜਤੇ ਫਿਰ ਤਾਂ ਉਹ ਗਿਆਨ ਪ੍ਰਾਪਤ ਹੋ ਜੂਗਾ ਉਹਨਾਂ ਨੂੰ, ਸ਼ਬਦ ਨਾਲ ਨਹੀਂ ਉਹਨਾਂ ਨੇ ਜੋੜਨਾ, ਫਿਰ ਅਸੀਂ ਉਹਨਾਂ ਨੂੰ ਕਿਵੇਂ ਮੰਨਾਂਗੇ? ਫਿਰ ਉਹਨਾਂ ਨੇ ਸਾਤੋਂ ਪੂਜਾ ਕਰਾਉਣੀ ਆ, ਚੱਪਲਾਂ ਝਾੜ ਦਿਓ ਜੀ, ਸਵਾ ਮਹੀਨਾ ਤੁਸੀਂ ਪਾਠ ਕਰਨਾ, ਜਪਜੀ ਸਾਹਿਬ ਦਾ, ਤੁਸੀਂ ਚੌਪਈ ਸਾਹਿਬ ਦੇ ਇੰਨੇ ਪਾਠ ਕਰਨੇ ਆ। ਦੇਖੋ ਗੁਰਬਾਣੀ ਦੀ ਕੀ ਲਿਮਟ ਆ? ਗੁਰਬਾਣੀ ਦੀ ਕੋਈ ਲਿਮਟ ਨਹੀਂ ਹੈਗੀ। ਦਿਨੇ ਪੜ੍ਹੋ, ਰਾਤ ਨੂੰ ਪੜ੍ਹੋ, ਦੁਪਹਿਰੇ ਪੜ੍ਹੋ, ਤੜਕੇ ਪੜ੍ਹੋ, ਆਥਣੇ ਪੜ੍ਹੋ, ਕਦੋਂ ਮਰਜ਼ੀ ਗੁਰਬਾਣੀ ਪੜ੍ਹੋ, ਕੇਸ ਕੱਟਿਆਂ ਵਾਲਾ ਪੜ੍ਹੋ, ਠੀਕ ਆ ਨਾ, ਕੇਸ ਰੱਖਿਆਂ ਵਾਲਾ ਪੜ੍ਹੋ। ਜੇ ਹੁਣ ਗੁਰਬਾਣੀ ਕੇਸ ਕੱਟਿਆਂ ਵਾਲਾ ਪੜ੍ਹੂਗਾ, ਫੇਰ ਹੀ ਉਹ ਕੇਸ ਰੱਖੂਗਾ ਨਾ, ਉਹਨੂੰ ਗਿਆਨ ਪ੍ਰਾਪਤ ਹੋਊ, ਗੁਰੂ ਦੇ ਨਾਲ ਜੁੜੂਗਾ, ਉਹ ਪਰਮਾਤਮਾ ਦੇ ਨਾਲ ਅਟੈਚ ਹੋਊਗਾ, ਫੇਰ ਹੀ ਉਹ ਗਿਆਨ ਪ੍ਰਾਪਤ ਕਰੂਗਾ। ਐਂ ਅਸੀਂ ਘੂਰ ਘੂਰ ਕੇ ਲੋਕਾਂ ਨੂੰ ਜੋੜ ਕੇ ਨਾਲ ਅਸੀਂ ਨਹੀਂ ਜੋੜ ਸਕਦੇ, ਅਸੀਂ ਤੋੜ ਰਹੇ ਹਾਂ। ਇਹ ਜਿੰਨੇ ਮਤਲਬ ਡੇਰੇਬਾਜ਼ ਨੇ, ਇਹ ਸਾਨੂੰ ਸਾਰੇ ਖਰਾਬ ਕਰ ਰਹੇ ਨੇ। ਗੁਰੂ ਘਰਾਂ ਦੇ ਵਿੱਚ ਪੁਜਾਰੀ ਵੜ ਰਹੇ ਆ, ਉਹ ਇੱਕ ਤਰ੍ਹਾਂ ਦੇ ਪੁਜਾਰੀ ਨੇਗੇ ਜਿਹੜੇ ਸਾਨੂੰ ਗੁਰੂ ਦੇ ਨਾਲ ਨਹੀਂ ਜੋੜਦੇ ਹੈਗੇ, ਸ਼ਬਦ ਨਾਲੋਂ ਸਾਨੂੰ ਤੋੜਦੇ ਆ, ਆਪ ਦੇ ਨਾਲੋਂ ਜੋੜਦੇ ਆ। ਕਹਿੰਦੇ ਅਸੀਂ ਅਰਦਾਸ ਕਰਤੀ, ਤੇਰਾ ਭਲਾ ਹੋ ਜੂ। ਮੈਂ ਗਰੰਟੀ ਦਿੰਦਾ ਗਾ ਵੀ ਜੇ ਅਰਦਾਸ ਨਾਲ ਕਿਸੇ ਦਾ ਭਲਾ ਹੋ ਜੇ ਨਹੀਂ, ਕਿਉਂ ਉਹਨੂੰ ਕੰਮ ਸੁੱਧ ਕਰਨੇ ਪੈਣੇ ਨੇ। ਦੇਖੋ, ਅਰਦਾਸ ਸਾਡਾ ਦ੍ਰਿੜ ਵਿਸ਼ਵਾਸ ਆ, ਪਰਮਾਤਮਾ ਮੂਹਰੇ ਅਰਦਾਸ ਕਰਨੀ ਆ, ਸੁੱਖ ਵੇਲੇ ਸ਼ੁਕਰਾਨਾ ਹੈਂ, ਦੁੱਖ ਵੇਲੇ ਅਰਦਾਸ। ਇਹ ਸਾਡਾ ਚਲੋ ਆਪਦਾ ਫਰਜ਼ ਹੈ, ਅਸੀਂ ਪਰਮਾਤਮਾ ਮੂਹਰੇ ਇੱਕ ਅਰਦਾਸ ਕਰਨੀ ਵੀ ਸੱਚਾ ਪਾਤਸ਼ਾਹ ਮੈਨੂੰ ਸ਼ਬਦ ਦੇ ਨਾਲ ਜੋੜ, ਮੇਰੇ ਤੋਂ ਸੁੱਧ ਕੰਮ ਕਰਾ, ਉਹ ਪਰਮਾਤਮਾ ਜ਼ਰੂਰ ਕਰਾਊਗਾ। ਪਰ ਜੇ ਅਸੀਂ ਪਾਪੀ ਬੰਦੇ ਅਰਦਾਸਾਂ ਕਰਾ ਕਰਾ ਪਰਮਾਤਮਾ ਦੀਆਂ, ਨਹੀਂ ਨਹੀਂ, ਇਹ ਅਸੀਂ ਕੁਛ ਨਹੀਂ ਕਰ ਸਕਦੇ। ਅਸੀਂ ਤਾਂ ਜਾਂਦੇ ਹਾਂ ਠੋਲੂ ਰੁਪਈਆ ਟੇਕ ਕੇ ਮੱਥਾ, 100 ਮੰਗ ਕੇ ਮੰਗ, ਉਹ ਤੋਂ ਬਾਅਦ ਕਹਿ ਦਿੰਦੇ ਚੱਕ, ਹੁਣ ਸਾਰੀ ਦਿਹਾੜੀ ਮੇਰੇ ਬੰਨੀ ਝਾਕੀ ਨਾ, ਚੱਕ ਮੈਂ ਤੇਰੇ ਆ ਗਿਆ। ਇਹੋ ਜਿਹੀਆਂ ਵਡਿਆਈਆਂ ਨੂੰ ਪਰਮਾਤਮਾ ਨਹੀਂ ਚਾਹੁੰਦਾ। ਉਹ ਕਹਿੰਦਾ ਸੁੱਧ ਕੰਮ ਕਰ, ਸਰੀਰ ਨੂੰ ਸੋਧ, ਵੀ ਫੇਰ ਹੀ ਤੂੰ ਪਰਮਾਤਮਾ ਦੀ ਪ੍ਰਾਪਤੀ ਪਾ ਸਕਦਾ ਗਾ। ਠੀਕ ਆ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।